ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਤੁਹਾਨੂੰ ਸਾਖੀ ਸੁਣਾਉਣ ਲੱਗਾ ਹਾਂ ਜ਼ਿਮੀਂਦਾਰ ਤੇ ਇੱਕ ਮਦਾਰੀ ਦੀ। ਤੁਹਾਨੂੰ ਪਤਾ ਆ, ਮਦਾਰੀ ਵੱਡੇ ਇਕੱਠ ਦੇ ਵਿੱਚ ਉਹ ਬੜੇ ਕਰਤੱਵ ਦਿਖਾਇਆ ਕਰਦੇ ਨੇ, ਰੱਸੀ ਦੇ ਉੱਤੇ ਤੁਰਦੇ ਨੇ, ਭਾਵ ਕਿ ਕਾਫੀ ਉੱਚੀ ਉਹਨਾਂ ਨੇ ਰੱਸੀ ਬੰਨ੍ਹੀ ਹੁੰਦੀ ਆ, ਉਹਦੇ ਉੱਤੇ ਵੀ ਤੁਰ ਪੈਂਦੇ ਨੇ। ਫਿਰ ਆਪਣੀਆਂ ਛਾਤੀਆਂ ਦੇ ਨਾਲ ਕਿਰਪਾਨਾਂ ਲਾ ਕੇ ਉਹਨਾਂ ਨੂੰ ਵਿੰਗੀਆਂ ਕਰ ਦਿੰਦੇ ਨੇ। ਇੱਕ ਭਰੇ ਇਕੱਠ ਦੇ ਵਿੱਚ ਮਦਾਰੀ ਆਪਣੇ ਕਰਤੱਵਾਂ ਦਾ ਜ਼ੋਰ ਦਿਖਾ ਰਿਹਾ, ਇੱਕ ਬਰਛੇ ਨੂੰ ਤਾਂਹ ਨੂੰ ਉਛਾਲ ਕੇ ਆਪਣੇ ਦੰਦਾਂ ਦੇ ਨਾਲ ਬੋਚ ਲੈਂਦਾ ਆ। ਇੰਨੇ ਸਮੇਂ ਨੂੰ ਇੱਕ ਜ਼ਿਮੀਂਦਾਰ ਆਉਂਦਾ ਆ ਤਾਂ ਉਹ ਕਹਿੰਦਾ ਕਿ ਇਹ ਕਿੰਨੀ ਕੁ ਵੱਡੀ ਗੱਲ ਆ ਕਿ ਮੈਂ ਵੀ ਬੋਚ ਸਕਦਾ। ਮਦਾਰੀ ਬੜਾ ਖੁਸ਼ ਹੁੰਦਾ, ਲੋਕ ਖੁਸ਼ ਹੁੰਦੇ ਆ। ਜ਼ਿਮੀਂਦਾਰ ਤਾਂਹ ਨੂੰ ਬਰਛਾ ਉਛਾਲ ਕੇ ਆਪਣੇ ਦੰਦਾਂ ਦੇ ਨਾਲ ਬੋਚ ਲੈਂਦਾ ਆ, ਉਸ ਨੂੰ ਪਕੜ ਲੈਂਦਾ ਆ। ਸਾਰੇ ਇਕੱਠ ਦੇ ਵਿੱਚ ਤਾੜੀਆਂ ਵੱਜਦੀਆਂ, ਲੋਕ ਖੁਸ਼ ਹੁੰਦੇ ਆ। ਮਦਾਰੀ ਪੁੱਛਦਾ ਕਿ ਤੇਰਾ ਗੁਰੂ ਕੌਣ ਆ? ਜ਼ਿਮੀਂਦਾਰ ਕਹਿੰਦਾ ਕਿ ਮੇਰਾ ਗੁਰੂ ਕੋਈ ਨਹੀਂ ਆ, ਭਾਵ ਕਿ ਮੈਂ ਆਪ ਹੀ ਸਿੱਖਿਆ ਆ। ਮਦਾਰੀ ਕਹਿੰਦਾ ਕਿ ਫਿਰ ਦੋਹਰੇ ਇਸ ਨੂੰ ਉਛਾਲ ਕੇ ਤੇ ਇਸ ਨੂੰ ਪਕੜ। ਜਦੋਂ ਦੁਬਾਰਾ ਫੇਰ ਉਹ ਉਛਾਲ ਕੇ ਜਦੋਂ ਪਕੜਦਾ ਤੇ ਉਹ ਫਿਰ ਪਕੜਿਆ ਨਹੀਂ ਜਾਂਦਾ, ਬਰਛਾ ਉਸਦੇ ਮੂੰਹ ਤੇ ਵੱਜਦਾ, ਭਾਵ ਕਿ ਸੱਟਾਂ ਲੱਗ ਜਾਂਦੀਆਂ। ਮਦਾਰੀ ਫੇਰ ਪੁੱਛਦਾ ਵੀ ਹੁਣ ਦੱਸ ਤੇਰਾ ਗੁਰੂ ਕੌਣ ਆ? ਤੇ ਉਸ ਨੇ ਜ਼ਿਮੀਂਦਾਰ ਦੱਸਦਾ ਕਿ ਮੈਂ ਜਦੋਂ ਖੇਤਾਂ ਨੂੰ ਜਾਂਦਾ ਸੀ ਉਸ ਸਮੇਂ ਕਹਿੰਦਾ ਕਿ ਬੰਗਲਾ ਮੱਛੀਆਂ ਨੂੰ ਤਾਂਹ ਨੂੰ ਉਛਾਲ ਕੇ ਤੇ ਆਪਣੇ ਮੂੰਹ ਵਿੱਚ ਪਾਉਂਦਾ ਸੀ, ਤੇ ਉਸ ਦੇ ਕੋਲ ਮੈਂ ਵੇਖ ਕੇ ਤੇ ਮੇਰਾ ਵੀ ਜੀਅ ਕੀਤਾ ਮੈਂ ਦਾਤਰੀ ਨੂੰ ਤਾਂਹ ਨੂੰ ਉਛਾਲ ਕੇ ਤੇ ਆਪਣੇ ਦੰਦਾਂ ਨਾਲ ਬੋਚ ਲੈਂਦਾ ਸੀ, ਭਾਵ ਪਕੜ ਲੈਂਦਾ ਸੀ। ਇਸ ਤਰ੍ਹਾਂ ਕਹਿੰਦਾ ਫਿਰ ਤੇਰਾ ਗੁਰੂ ਤਾਂ ਉਹ ਬੰਗਲਾ ਹੋਇਆ, ਤੇਰਾ ਉਸਤਾਦ ਬੰਗਲਾ ਹੋਇਆ, ਤੂੰ ਉਸ ਦਾ ਜ਼ਿਕਰ ਕਿਉਂ ਨਹੀਂ ਕੀਤਾ, ਪਹਿਲਾਂ ਇਹ ਗੱਲ ਕਿਉਂ ਨਹੀਂ ਦੱਸੀ? ਕਿਉਂਕਿ ਉਹ ਅਕਾਲ ਪੁਰਖ ਤੇ ਦੇਖਦਾ ਆ, ਜੇ ਇਸ ਦੇ ਕੋਲੋਂ ਕੋਈ ਅਸੀਂ ਉਦਾਹਰਨ ਉਦਾਹਰਨ ਲਈ ਹੋਵੇ, ਭਾਵੇਂ ਇੱਕ ਸ਼ਬਦ ਸਿੱਖਿਆ ਹੋਵੇ, ਉਸ ਦਾ ਜ਼ਿਕਰ ਜ਼ਰੂਰ ਕਰਨਾ ਚਾਹੀਦਾ। ਆਪਣੇ ਆਪ ਨੂੰ ਵੱਡੇ ਵਿਦਵਾਨ ਅਸੀਂ ਬਣ ਜਾਂਦੇ ਹਾਂ, ਪਰ ਜੇ ਆਪਣੇ ਗੁਰੂ ਦਾ ਉਸਤਾਦ ਦਾ ਜ਼ਿਕਰ ਨਾ ਕਰੀਏ, ਫਿਰ ਇਸੇ ਤਰ੍ਹਾਂ ਹੀ ਆਪਣੇ ਗੁਰੂ ਸਾਹਿਬ ਕੋਲੋਂ ਜਿਸ ਦੇ ਕੁਝ ਬਰਕਤਾਂ ਦੇ ਨਾਲ ਅਸੀਂ ਇੰਨਾ ਕੁਝ ਪ੍ਰਾਪਤ ਕੀਤਾ, ਜੇ ਉਸ ਨੂੰ ਹੀ ਭੁੱਲ ਜਾਈਏ, ਉਸ ਦਾ ਜ਼ਿਕਰ ਨਾ ਕਰੀਏ, ਤੇ ਸਾਨੂੰ ਵੀ ਥਾਂ ਥਾਂ ਤੇ ਸੱਟਾਂ ਹੀ ਲੱਗਣੀਆਂ। ਇਸ ਤਰ੍ਹਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਯਾਦ ਰੱਖਣਾ ਚਾਹੀਦਾ ਆ, ਜਿਨ੍ਹਾਂ ਨੇ ਸਾਡੇ ਲਈ ਚਾਰ ਪੁੱਤਰ ਆਪਣੇ ਮਾਤਾ ਪਿਤਾ ਵੀ ਸ਼ਹੀਦ ਕਰ ਦਿੱਤੇ। ਇਸ ਤਰ੍ਹਾਂ ਕੋਈ ਵੀ ਕਹੇ ਕਿ ਤੁਸੀਂ ਕਿਸ ਦੇ ਪੁੱਤਰ ਹੋ, ਜੇ ਤੁਹਾਡਾ ਗੁਰੂ ਕਿਹੜਾ, ਤਾਂ ਹੱਸ ਕੇ ਕਿਹਾ ਕਿਉਂਕਿ ਸਾਡਾ ਗੁਰੂ ਬਾਜਾਂ ਵਾਲਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਸਾਡੇ ਗੁਰੂ ਨੇ, ਸਾਡੀ ਮਾਤਾ ਮਾਤਾ ਸਾਹਿਬ ਕੌਰ, ਸਾਡਾ ਪਿੰਡ ਆਨੰਦਪੁਰ ਆ। ਸੋ ਇਸ ਤਰ੍ਹਾਂ ਜ਼ਿਕਰ ਕਰਿਆ ਕਰੋ, ਤੇ ਇਸ ਤਰ੍ਹਾਂ ਫਿਰ ਸਤਿਗੁਰਾਂ ਦਾ ਜ਼ਿਕਰ ਕਰਾਂਗੇ, ਹੱਸ ਕੇ ਆਪਣੇ ਗੁਰੂ ਬਾਰੇ ਦੱਸਾਂਗੇ, ਤਾਂ ਉਹ ਬੇਮੁਖ ਹੋਏ ਰਾਮ ਤੋਂ ਲੱਗਣ ਜਨਮ ਜੁਗ ਬੇਮੁਖ ਨਹੀਂ ਹੁੰਦੇ, ਨਾ ਜਨਮਾਂ ਜਨਮਾਂ ਦੇ ਉਹਨਾਂ ਨੂੰ ਵਿਛੋੜੇ ਪੈਂਦੇ ਆ। ਇਸ ਤਰ੍ਹਾਂ ਮਹਾਰਾਜ ਵੀ ਕਹਿੰਦੇ ਨੇ, ਜਿਨ ਗੁਰ ਗੋਪਿਆ ਆਪਣਾ ਤਿਸ ਠੌਰ ਨਾ ਠਾਉ। ਜਿਨ੍ਹਾਂ ਨੇ ਗੋਪਿਆ ਦਾ ਅਰਥ ਆ ਭਾਵ ਕਿ ਗੁਪਤ, ਭਾਵ ਕਿ ਲੁਕਾਇਆ। ਜਿਨ ਗੁਰ ਗੋਪਿਆ ਆਪਣਾ, ਜਿਨ੍ਹਾਂ ਨੇ ਆਪਣੇ ਗੁਰੂ ਕੋਲੋਂ ਸ਼ਕਤੀਆਂ ਦੇ ਹਾਸਲਾਂ ਕਰ ਲਈਆਂ, ਜਿਨ੍ਹਾਂ ਨੇ ਆਪਣੇ ਗੁਰੂ ਕੋਲੋਂ ਬੜਾ ਕੁਝ ਪ੍ਰਾਪਤ ਕਰ ਲਿਆ, ਪਰ ਉਸ ਦਾ ਜੇ ਜ਼ਿਕਰ ਨਾ ਕੀਤਾ। ਜਿਨ ਗੁਰ ਗੋਪਿਆ ਆਪਣਾ ਤਿਸ ਠੌਰ ਨਾ ਠਾਉ। ਜਿਨ੍ਹਾਂ ਨੇ ਗੋਪਿਆ ਦਾ ਅਰਥ ਭਾਵ ਕਿ ਗੁਪਤ ਲੁਕਾਇਆ ਆ, ਆਪਣੇ ਗੁਰੂ ਨੂੰ, ਆਪਣੇ ਉਸਤਾਦ ਨੂੰ ਲੁਕਾਇਆ ਆ। ਮਹਾਰਾਜ ਕਹਿੰਦੇ ਤਿਸ ਠੌਰ ਨਾ ਠਾਉ, ਉਹਦਾ ਠੌਰ ਭਾਵ ਕਿ ਸਤ ਸੰਗਤ ਵਿੱਚ ਵੀ ਥਾਂ ਨਹੀਂ। ਠੌਰ ਦਾ ਅਰਥ ਸਾਧ ਸੰਗਤ ਵਿੱਚ ਥਾਂ ਨਹੀਂ ਤੇ ਠਾਉ ਦਾ ਅਰਥ ਹੈ ਕਿ ਕਿਤੇ ਵੀ ਥਾਂ ਨਹੀਂ ਉਸ ਨੂੰ ਮਿਲਦੀ। ਸੋ ਆਪਣੇ ਗੁਰੂ ਦਾ ਜ਼ਰੂਰ ਜ਼ਿਕਰ ਕਰਿਆ ਕਰੋ। ਤੇ ਅਸੀਂ ਇੰਨਾ ਕੁਝ ਪ੍ਰਾਪਤ ਕਰਕੇ ਦੁਨਿਆਵੀ ਪਦਾਰਥਾਂ ਵਿੱਚ ਰੁੱਝ ਗਏ ਹਾਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਰੋਜ਼ ਨਮਸਕਾਰਨ ਕਰਨ ਆਇਆ ਕਰੋ ਤੇ ਸਤਿਗੁਰਾਂ ਦਾ ਨਾਮ ਜਪਿਆ ਕਰੋ। ਸੋ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗ ਗੁਰੂ ਸਾਹਿਬ ਬਖਸ਼ ਲੈਣ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਸਾਖੀ ਵਧੀਆ ਲੱਗੀ ਹੋਵੇ, ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਹੋਰ ਇਸ ਤਰ੍ਹਾਂ ਦੀਆਂ ਸਾਖੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।